ਬਾਲੀਵੁੱਡ ਤੱਕ ਚਰਚਾ ਹੈ ਚਮਕੀਲੇ ਦਾ, ਤੇ ਚਮਕੀਲੇ ਦੇ ਉੱਪਰ ਜਦੋਂ ਫਿਲਮ ਬਣਦੀ ਹੈ ਤਾਂ ਦਲਜੀਤ ਦੋਸਾਂਝ ਤੇ Parineeti Chopra ਦੋਨਾਂ ਵੱਲੋਂ ਇਹ ਰੋਲ ਜਿਹੜਾ ਅਦਾ ਕੀਤਾ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੇ ਬਾਲੀਵੁੱਡ ਐਕਟਰਸ ਨੇ ਉਹ ਪੰਜਾਬੀ ਸਿੱਖਣ ਦੀ ਕੋਸ਼ਿਸ਼ ਵੀ ਕਰਦੇ ਨੇ ਤੇ ਉਸ ਭਾਸ਼ਾ ਦੇ ਵਿੱਚ ਗੀਤ ਵੀ ਗਾਉਣਾ ਸ਼ੁਰੂ ਕਰ ਦਿੰਦੇ ਨੇ। ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। Parineeti Chopra ਨੇ ਚਮਕੀਲੇ ਦਾ ਉਹ ਗੀਤ ਗਾ ਦਿੱਤਾ ਜਿਸ ਨੂੰ ਲੋਕ ਲੱਚਰ ਕਹਿੰਦੇ ਸੀ। ਕਹਿੰਦੇ ਵੀ ਪਹਿਲੇ ਲਲਕਾਰੇ ਨਾਲ ਮੈਂ ਡਰ ਗਈ। ਇਸ ਤਰੀਕੇ ਦਾ ਗੀਤ ਸੋਸ਼ਲ ਮੀਡੀਆ ਤੇ Parineeti Chopra ਨੇ ਗਾ ਕੇ ਜਿਹੜਾ ਬਿਆਨ ਕੀਤਾ ਤੇ ਵਾਇਰਲ ਹੋ ਗਿਆ ਸੋਸ਼ਲ ਮੀਡੀਆ ਤੇ। ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਵੀ ਕਰ ਰਹੇ ਆ ਕਿ ਬਾਲੀਵੁੱਡ ਦੇ ਵਿੱਚ ਪੰਜਾਬੀਆਂ ਦੀ ਧੱਕ ਕਿਸ ਤਰੀਕੇ ਦੇ ਨਾਲ ਪੈਂਦੀ ਹੈ ਤੇ ਪੰਜਾਬੀ ਸਿੱਖਣ ਦੇ ਲਈ ਬਾਲੀਵੁੱਡ ਐਕਟਰਸ ਕਿੰਨੇ ਜ਼ਿਆਦਾ ਉਤਸੁਕ ਨੇ। ਪਹਿਲਾਂ ਤਾਂ ਆਪਾਂ ਵੀਡੀਓ ਦੇਖਦੇ ਹਾਂ, ਵੀਡੀਓ ਦੇ ਵਿੱਚ ਕਿਵੇਂ Parineeti Chopra ਨੇ, ਹਾਲਾਂਕਿ ਪੰਜਾਬੀ ਬੋਲਣੀ ਨਹੀਂ ਆਉਂਦੀ, ਪਰ ਗੀਤ ਜਿਹੜਾ ਕਿਸ ਤਰੀਕੇ ਦੇ ਨਾਲ ਗਾਇਆ। ਉਹ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰਿਓ। ਆਓ ਸੁਣਦੇ ਹਾਂ ਪੂਰੀ ਵੀਡੀਓ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨਾਂ ਮੇਰਾ ਲੈ ਕੇ ਸਿੱਧਾ ਆਉਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਤਾਂ ਤੁਸੀਂ ਵੀ ਸੁਣਿਆ ਦੋਸਤੋ ਵੀ ਕਿਸ ਤਰੀਕੇ ਦੇ ਨਾਲ ਕਿਰਦਾਰ ਨੇ ਜਿਹੜੇ ਆਪਣੇ ਆਪਣੇ ਰੋਲ ਦੇ ਵਿੱਚ ਇਸ ਤਰੀਕੇ ਦੇ ਨਾਲ ਘੁਸ ਜਾਂਦੇ ਨੇ। ਜਿਵੇਂ ਹੁਣ Parineeti Chopra ਨੇ ਅਮਰਜੋਤ ਦੇ ਜਿਹੜੀ ਐਕਟਿੰਗ ਕੀਤੀ ਹੈ, ਤਾਂ ਉੱਥੇ ਹੀ ਅਮਰਜੋਤ ਦੇ ਜਿਹੜੇ ਬੋਲ ਨੇ ਉਸ ਗੀਤ ਦੇ ਵਿੱਚ, ਪਹਿਲੇ ਲਲਕਾਰੇ ਗੀਤ ਦੇ ਵਿੱਚ ਉਹ ਬੋਲ ਜਿਹੜੇ ਨੇ ਉਹ ਬਿਆਨ ਕੀਤੇ, ਤਾਂ ਇੰਜ ਜਾਪਦਾ ਕਿ ਖੁਦ ਅਮਰਜੋਤ ਜਿਹੜਾ ਹੈ ਚਮਕੀਲੇ ਦੇ ਨਾਲ ਗਾ ਰਹੀ ਹੋਵੇ। ਤੇ ਉਹ ਪੰਜਾਬੀ ਭਾਸ਼ਾ ਜਿਹੜੀ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਬਾਲੀਵੁੱਡ ਐਕਟਰਸ ਨੇ ਪੰਜਾਬੀ ਭਾਸ਼ਾ ਦੇ ਵਿੱਚ ਗੀਤ ਗਾਇਆ। ਤੇ ਉਹ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਦੋਸਤੋ ਵੀ ਤੁਹਾਨੂੰ ਕਿਵੇਂ ਲੱਗਿਆ ਇਹ ਗੀਤ। ਤੇ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਵੀ ਹੋ ਰਿਹਾ ਤੇ ਕਮੈਂਟ ਵੀ ਕਰ ਰਹੇ ਆ ਲੋਕ ਕਿ ਬਾਲੀਵੁੱਡ ਤੱਕ ਚਰਚਾ ਗਾ ਚਮਕੀਲੇ ਦਾ। ਚਮਕੀਲੇ ਦੀ ਪੂਰੀ ਫੁੱਲ ਚੜਾਈ ਹੋਈ ਪਈ ਹੈ। ਪਿੱਛੇ ਦਿਨੀ ਫਿਲਮ ਆਈ ਤੇ ਉਸ ਤੋਂ ਬਾਅਦ ਫਿਰ ਤੋਂ ਮੁੜ ਜਿਉਂਦਾ ਹੋ ਗਿਆ ਚਮਕੀਲਾ ਤੇ ਲੋਕ ਲਗਾਤਾਰ ਚਰਚਾ ਕਰ ਰਹੇ। ਤੇ ਉੱਥੇ ਹੀ Parineeti Chopra ਨੇ ਇਹ ਗੀਤ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਸਾਂਝਾ ਕੀਤਾ, ਜੋ ਲਗਾਤਾਰ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਤੇ ਲੋਕਾਂ ਨੇ ਬਹੁਤ ਜ਼ਿਆਦਾ ਲਾਈਕ ਕੀਤਾ। ਤਾਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਸਾਂਝੀ ਕਰੋ, ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।